ਸੱਚਮੁੱਚ ਪੰਜਾਬੀਆਂ ਦਾ ਦਿਲ ਵੱਡਾ ਹੁੰਦਾ ਹੈ, ਕਦੇ ਕਿਸੇ ਦੇ ਨਾਲ ਬੇਇਨਸਾਫੀ ਹੁੰਦੀ ਦੇਖ ਨਹੀਂ ਸਕਦੇ। ਪੰਜਾਬੀ ਕਹਿੰਦੇ ਭਾਵੇਂ ਪੰਜਾਬ ਦੇ ਵਿੱਚ ਹੋਣ, ਭਾਵੇਂ ਵਿਦੇਸ਼ ਦੇ ਵਿੱਚ ਹੋਣ, ਪਰ ਆਪਣੀ ਦਿਲਦਾਰੀ ਦੇ ਨਾਲ ਜੁੜੇ ਰਹਿੰਦੇ ਨੇ। ਜਦੋਂ ਪਹਿਲਵਾਨ ਧੀ ਨਿਰਾਸ਼ ਹੋ ਗਈ, GOLD MEDAL ਨਹੀਂ ਮਿਲਿਆ, ਡਿਸਕੁਆਲੀਫਾਈ ਹੋ ਗਈ, ਤਾਂ ਦੇਖ ਲਓ ਪੰਜਾਬੀ ਕਿਵੇਂ ਹਿੱਕ ਤਾਣ ਕੇ ਉਸ ਧੀ ਦੇ ਨਾਲ ਖੜ੍ਹ ਗਏ। ਇਸ ਪੰਜਾਬੀ ਬੰਦੇ ਨੇ ਜੋ ਕੀਤਾ ਹੈ ਉਸ ਨੂੰ ਸ਼ੇਅਰ ਨਾ ਕੀਤਾ ਤਾਂ ਸਮਝ ਲਿਓ ਕਿ ਤੁਹਾਡੇ ਅੰਦਰ ਦਿਲਦਾਰੀ ਨਹੀਂ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਵਿਨੇਸ਼ ਫੋਗਾਟ ਨੂੰ ਤਾਂ ਹਰ ਕੋਈ ਜਾਣਦਾ ਹੈ ਕਿ ਕਿਵੇਂ ਪਹਿਲਵਾਨ ਧੀ ਨੇ ਦਿਨ ਰਾਤ ਮਿਹਨਤ ਕੀਤੀ, ਪਰ ਕਿਤੇ ਨਾ ਕਿਤੇ ਨਿਰਾਸ਼ਾ ਦਾ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਤੇ ਉੱਥੇ ਹੀ ਅਗਰ ਗੱਲ ਕਰੀਏ ਕਿ ਨਿਰਾਸ਼ਾ ਤਾਂ ਮਿਲੀ ਹੈ, ਸੰਨਿਆਸ ਲੈਣ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਹੈ, ਪਰ ਉਸ ਦੇ ਨਾਲ ਨਾਲ ਲੋਕ ਕਾਫੀ ਉਹਨਾਂ ਦੇ ਹੱਕ ਦੇ ਵਿੱਚ ਵੀ ਖੜੇ ਨੇ, ਕਾਫੀ ਵੱਧ ਚੜ੍ਹ ਕੇ ਐਲਾਨ ਵੀ ਹੋ ਰਹੇ ਨੇ। ਪਰ ਉਸ ਸਭ ਵਿਚਾਲੇ ਜੋ ਪੰਜਾਬੀਆਂ ਨੇ ਕੀਤਾ ਹੈ, ਵਾਕਈ ਉਸ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਆਪਣੀ ਪ੍ਰਾਪਤੀ ਕਿਸੇ ਹੋਰ ਦੇ ਨਾਮ ਕਰ ਦੇਣ। ਤੇ ਕਹਿੰਦੇ ਨੇ ਪੰਜਾਬੀਆਂ ਦਾ ਵੱਡਾ ਦਿਲ ਹੁੰਦਾ ਹੈ, ਆਪਣੀ ਦਿਲਦਾਰੀ ਕਰਕੇ ਜਾਣੇ ਜਾਂਦੇ ਨੇ। ਸੋ ਪੰਜਾਬ ਦੇ ਉੱਘੇ ਲੇਖਕ, ਖੇਡ ਜਗਤ ਦੇ ਜਿਹੜੇ ਲੇਖਕ ਨੇ ਪ੍ਰਿੰਸੀਪਲ ਸਰਵਣ ਸਿੰਘ, ਉਹਨਾਂ ਨੇ ਕੁਝ ਅਜਿਹਾ ਹੀ ਕਰਕੇ ਦਿਖਾ ਦਿੱਤਾ ਹੈ। ਜਿਹੜੀਆਂ ਪ੍ਰਾਪਤੀਆਂ ਉਹਨਾਂ ਨੂੰ ਮਿਲੀਆਂ, ਜਿਹੜੇ ਪੁਰਸਕਾਰ, ਜਿਹੜੇ ਮੈਡਲ ਉਹਨਾਂ ਨੂੰ ਮਿਲੇ, ਅੱਜ ਉਹਨਾਂ ਨੇ ਉਹ ਮੈਡਲ ਵਿਨੇਸ਼ ਫੋਗਾਟ ਪਹਿਲਵਾਨ ਧੀ ਦੇ ਨਾਮ ਕਰ ਦਿੱਤੇ ਨੇ, ਐਲਾਨ ਜਿਹੜਾ ਵੱਡਾ ਕਰ ਦਿੱਤਾ ਹੈ। ਜੀ ਹਾਂ, ਲੁਧਿਆਣਾ ਦੇ ਪਿੰਡ ਤੋਂ ਬਿਲੋਂਗ ਕਰਦੇ ਨੇ, ਅੱਜ ਕੱਲ ਕੈਨੇਡਾ ਦੇ ਵਿੱਚ ਰਹਿੰਦੇ ਨੇ। ਬਹੁਤ ਸਾਰੇ ਖਿਡਾਰੀਆਂ, ਬਹੁਤ ਸਾਰੀਆਂ ਖੇਡਾਂ ਤੇ ਬਹੁਤ ਕੁਝ ਲਿਖ ਚੁੱਕੇ ਨੇ, ਬਹੁਤ ਸਾਰੀਆਂ ਇਹਨਾਂ ਦੀਆਂ ਕਿਤਾਬਾਂ ਛਪ ਚੁੱਕੀਆਂ ਨੇ, ਅੱਧ ਸੈਂਕੜੇ ਤੋਂ ਵੀ ਜ਼ਿਆਦਾ ਕਿਤੇ ਇਹਨਾਂ ਨੇ ਆਪਣੀ ਲੇਖਣੀ ਪਾਰ ਕਰ ਲਈ ਹੈ। ਖੇਡ ਜਗਤ ਪੱਤਰਕਾਰੀ ਦੇ ਮੋਢੀ ਵੀ ਕਿਹਾ ਜਾਂਦਾ ਹੈ, ਸਰਮੌਰ ਵੀ ਕਿਹਾ ਜਾਂਦਾ ਹੈ। ਤੇ ਉਸ ਦੇ ਨਾਲ ਹੀ ਤਰਿਆਸੀ ਚੁਰਾਸੀ ਸਾਲ ਦੀ ਉਮਰ ਹੈ, ਫਿਰ ਵੀ ਜਿਹੜਾ ਕੈਨੇਡਾ ਵਿੱਚ ਰਹਿ ਕੇ ਵੀ ਪੰਜਾਬੀਅਤ ਦੇ ਨਾਲ ਜੁੜੇ ਨੇ। ਤੇ ਭਾਰਤ ਦੇਸ਼ ਦੇ ਵਿੱਚ ਜੋ GOLD MEDAL ਦੀ ਨਿਰਾਸ਼ਾ ਹੋਈ ਹੈ, ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਲਿਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਕਿਹਾ ਹੈ ਆਪਣੇ ਸ਼ਬਦਾਂ ਦੇ ਵਿੱਚ ਕਿ ਗੰਦੀ ਸਿਆਸਤ ਦੇ ਸਿਰ ਪਹਿਲਵਾਨ ਧੀ ਦਾ GOLD MEDAL ਚੜ੍ਹ ਗਿਆ, ਭਾਵੇਂ ਕੋਈ ਦਵੇ ਸਾਥ ਨਾ ਦਵੇ, ਪਰ ਅਸੀਂ ਪਹਿਲਵਾਨ ਧੀ ਦੇ ਬਿਲਕੁਲ ਨਾਲ ਖੜੇ ਹਾਂ। ਖੇਡ ਪੁਰਸਕਾਰ ਜੋ ਉਹਨਾਂ ਨੂੰ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਮਿਲਿਆ, ਅੱਜ ਉਹੀ ਖੇਡ ਪੁਰਸਕਾਰ ਉਹਨਾਂ ਨੇ ਵਿਨੇਸ਼ ਫੋਗਾਟ ਨੂੰ ਦੇਣ ਦਾ ਐਲਾਨ ਕਰਤਾ ਹੈ। ਜਿਹੜਾ ਸਵਾ ਦੋ ਤੋਲੇ ਸੋਨੇ ਦਾ ਮੈਡਲ ਸੀ, ਉਹ ਵੀ ਜਿਹੜਾ ਤਗਮਾ ਵਿਨੇਸ਼ ਫੋਗਾਟ ਨੂੰ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਹੈ। ਬਿਲਕੁਲ ਸ਼ੁੱਧ ਸੋਨੇ ਦਾ ਉਹ ਤਗਮਾ ਜਿਹੜਾ ਉਹਨਾਂ ਨੂੰ ਮਿਲਿਆ ਸੀ। ਕਾਫੀ ਉਹਨਾਂ ਦੀਆਂ ਪ੍ਰਾਪਤੀਆਂ ਨੇ, ਖੇਡ ਜਗਤ ਦੇ ਵਿੱਚ ਕਾਫੀ ਉਹਨਾਂ ਦਾ ਜਿਹੜਾ ਹਿੱਸਾ ਰਿਹਾ ਹੈ। ਤੇ ਉਸ ਦੇ ਨਾਲ ਹੀ ਅੱਜ ਉਹੀ ਉੱਘੇ ਲੇਖਕ ਜਿਹੜੇ ਪ੍ਰਿੰਸੀਪਲ ਸਰਵਣ ਸਿੰਘ ਨੇ, ਇਹਨਾਂ ਨੇ ਇੱਕ ਵੱਡਾ ਨੇਕ ਕੰਮ ਕੀਤਾ ਹੈ, ਜਿਸ ਦੀ ਵਾਕਈ ਤਾਰੀਫ ਕਰਨੀ ਬਣਦੀ ਹੈ। ਦੋ ਪੁੱਤਰ ਨੇ, ਇੱਕ ਕੈਨੇਡਾ ਦੇ ਵਿੱਚ, ਇੱਕ ਪੰਜਾਬ ਦੇ ਵਿੱਚ। ਖੁਦ ਵੀ ਕਾਫੀ ਸਮਾਂ ਪੰਜਾਬ ਦੇ ਵਿੱਚ ਰਹਿੰਦੇ ਨੇ, ਆਪਣਾ ਕਾਫੀ ਸਮਾਂ, ਭਾਵੇਂ ਉਮਰ ਜਿਹੜੀ ਚੁਰਾਸੀ ਸਾਲ ਦੀ ਹੈ, ਲੇਖਣੀ ਦੇ ਵਿੱਚ ਲਾਉਂਦੇ ਨੇ, ਲਿਖਦੇ ਰਹਿੰਦੇ ਨੇ। ਪਰ ਕਿਤੇ ਨਾ ਕਿਤੇ ਜੋ ਉਹਨਾਂ ਨੇ ਵਿਨੇਸ਼ ਫੋਗਾਟ ਦੇ ਲਈ ਕੀਤਾ, ਇਹ ਵੀ ਕਿਹਾ ਉਹਨਾਂ ਨੇ ਕਿ ਹਰਿਆਣਾ ਤੇ ਪੰਜਾਬ ਭਾਈ ਭਾਈ ਨੇ, ਜੇ ਹਰਿਆਣਾ ਦੀ ਧੀ ਦੇ ਨਾਲ ਬੇਇਨਸਾਫੀ ਹੋਈ ਹੈ ਤਾਂ ਪੰਜਾਬੀ ਵੀ ਨਾਲ ਖੜੇ ਨੇ। ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਹੋਰ ਵੀ ਜਿਹੜਾ ਬਣਦਾ ਮਾਨ ਸਨਮਾਨ ਹੈ ਅਸੀਂ ਵਿਨੇਸ਼ ਫੋਗਾਟ ਨੂੰ ਦਵਾਂਗੇ, ਜਿੰਨਾ ਕੁਝ ਹੋ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਸ ਪਹਿਲਵਾਨ ਧੀ ਦੇ ਲਈ ਕਰਾਂਗੇ, ਕਿਉਂਕਿ ਪਹਿਲਵਾਨ ਧੀ ਦੀ ਮਿਹਨਤ ਤੋਂ ਹਰ ਕੋਈ ਜਾਣੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਧੀ ਨੇ ਆਪਣੀ ਜ਼ਿੰਦਗੀ ਦੇ ਕਾਫੀ ਸਾਲ ਕੁਸ਼ਤੀ ਨੂੰ ਦਿੱਤੇ ਹੋਣ ਤੇ ਐਨੀ ਜ਼ਿਆਦਾ ਮਿਹਨਤ ਕੀਤੀ ਹੋਵੇ, ਉਹ ਧੀ ਜਿਹੜੀ ਹੈ ਇਸ ਤਰ੍ਹਾਂ ਨਿਰਾਸ਼ਾ ਨਿਰਾਸ਼ ਹੋ ਕੇ ਸੰਨਿਆਸ ਲੈਣ ਦਾ ਐਲਾਨ ਜਿਹੜਾ ਐਲਾਨ ਕਰ ਦੇਵੇ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪੰਜਾਬ ਦੇ ਲਈ, ਭਾਰਤ ਦੇ ਲਈ ਨਿਰਾਸ਼ਜਨਕ ਹੈ। ਇਸ ਤਰ੍ਹਾਂ ਕਿਸੇ ਖਿਡਾਰੀ ਦਾ ਨਾਕਾਮੀ ਤੋਂ ਜਾਂ ਨਿਰਾਸ਼ਾ ਤੋਂ ਇਸ ਤਰੀਕੇ ਦੇ ਨਾਲ ਸੰਨਿਆਸ ਲੈਣ ਦਾ ਐਲਾਨ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਦੀ ਬਾਂਹ ਫੜੀ ਹੈ, ਸਾਥ ਦੇਣ ਦਾ ਐਲਾਨ ਕੀਤਾ। ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਨੇਕ ਕੰਮ ਨੂੰ, ਜ਼ਰੂਰ ਕਮੈਂਟ ਕਰੋ। ਅਗਰ ਪੰਜਾਬੀ ਹੋ ਤਾਂ ਪੰਜਾਬੀਆਂ ਦੀ ਕੀਤੀ ਹੋਈ ਇਸ ਐਲਾਨ ਨੂੰ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰੋ।
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ
ਜ਼ੀਰੋ ਨੌ ਪੰਜ ਨੌ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।
ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ।
ਜ਼ੀਰੋ ਨੌ ਪੰਜ ਨੌ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।